ਉਸ ਚਰਮਨਾ ਗੱਲ ਐ ਵੀ ਉਹ ਸਾਡੇ ਸਰ ਹਰਮਨ ਪਿਆਰੇ ਸ਼ਹੀਦ ਭਗਤ ਸਿੰਘ ਦੇ ਇਨਕਲਾਬ ਜ਼ਿੰਦਾਬਾਦ ਦੇ ਨਾਰੇ ਦੀ ਵਰਤੋਂ ਕਰਦੇ ਨੇ ਤੇ ਇਹਨਾਂ ਜਿਹੜੇ ਗਿੱਦੜ ਨੇ ਜਿਹੜੇ ਲਗਾਤਾਰ ਜੋਕਾਂ ਦੀਆਂ ਸਰਕਾਰਾਂ ਨੇ ਇਹ ਤਾਂ ਫਿਰਕਿਆਂ ਨੂੰ ਆਪਸ ਦੇ ਵਿੱਚ ਲੜਾਉਣ ਲਈ ਗੁੰਮਰਾਹਕੁਨ ਸਮਗਰੀ ਐ ਭੜਕਾਊ ਸਮਗਰੀ ਐ ਪਖੰਡਾ ਜਿਹੜਾ ਉਹ ਕਰ ਰਹੇ ਨੇ ਝੂਠੀਆਂ ਗੱਲਾਂ ਲੋਕਾਂ ਵਿੱਚ ਲਾ ਕੇ ਜਾ ਰਹੇ ਨੇ ਬਦਲਾ ਲੈ ਤੋ ਵੀ ਜਿਹੜੀ ਟੁੱਟਣੀ ਨਾ ਐਡੀ ਲੰਮੀ ਐ ਸਾਡੀ ਕਤਾਰ ਲੋਕੋ ਐਡੀ ਲੰਮੀ ਐ ਸਾਡੀ ਕਤਾਰ ਲੋਕੋ ਸੰਤਰਾਮ ਉਦਾਸੀ ਦੀਆਂ ਇਹ 17 ਕਿਸੇ ਧਰਨੇ ਦੀ ਸਟੇਜ ਤੋਂ ਪਹਿਲੀ ਵਾਰ ਨਹੀਂ ਬੋਲੀਆਂ ਜਾ ਰਹੀਆਂ ਕਿਸੇ ਸੱਤਾ ਦੇ ਖਿਲਾਫ ਹੋ ਰਹੇ ਧਰਨੇ ਦੇ ਵਿੱਚ ਪਹਿਲੀ ਵਾਰ ਨਹੀਂ ਬੋਲੀਆਂ ਜਾ ਰਹੀਆਂ ਪਰ ਇਹ 17 ਬਾਰ-ਬਾਰ ਦੁਹਰਾਉਣ ਦਾ ਮਤਲਬ ਇਹ ਐ ਵੀ ਜਿਹੜੇ ਅੱਜ ਸੱਤਾ ਦੇ ਵਿੱਚ ਬੈਠੇ ਨੇ ਉਹ ਬਾਰ-ਬਾਰ ਸਾਨੂੰ ਨਿਸ਼ਾਨਾ ਬਣਾ ਕੋਸ਼ਸ਼ਾਂ ਕਰ ਰਹੇ ਨੇ ਤਾਂ ਕਿ ਸਾਡੀ ਜ਼ੁਬਾਨ ਨੂੰ ਬੰਦ ਕੀਤਾ ਜਾ ਸਕੇ ਪਰ ਉਹ ਸਾਡੇ ਨਾਇਕ ਉਹ ਸ਼ਹੀਦ ਭਗ ਸਿੰਘ ਉਹਦੀ ਆਖਰੀ ਚਿੱਠੀ ਨੂੰ ਪੜ ਕੇ ਦੇਖ ਲੈਣ ਜਿਹੜਾ ਜਾਂਦਾ ਹੋਇਆ ਇਹ ਗੱਲ ਆਖ ਕੇ ਗਿਆ ਬਈ ਇਹ ਇੱਕ ਸਰੀਰ ਨੂੰ ਨਾਸ਼ ਕਰ ਸਕਦੇ ਆ ਵਿਚਾਰਾਂ ਨੂੰ ਕਦੇ ਮਾਰ ਨਹੀਂ ਸਕਦੇ ਅੱਜ ਉਹਨਾਂ ਦੇ ਵਾਰਸ ਵੀ ਜਿਉਂਦੇ ਨੇ ਅੱਜ ਜਦੋਂ ਸਵਾਰ ਹੋ ਕੇ ਸੱਤਾ ਦੇ ਵਿੱਚ ਪਹੁੰਚੀ ਸੀ ਪੁਰਾਣੇ ਜਿਹੜੇ ਥੰਮ ਸੀ ਜਦੋਂ ਉਹਨਾਂ ਨੂੰ ਲੋਕਾਂ ਨੇ ਸੱਤਾ ਦੇ ਵਿੱਚੋਂ ਲਾਇਆ ਤਾਂ ਉਦੋਂ ਇਹ ਸਰਕਾਰ ਆਪਦੀ ਸੱਤਾ ਸਾਹਮਦੀ ਹੈ ਉਦੋਂ ਆਖਦੀ ਹੈ ਵੀ ਅਸੀਂ 92 ਦੇ ਨਾਲ ਨਵਾਂ ਇਨਕਲਾਬ ਲਿਆਵਾਂਗੇ ਸਭ ਤੋਂ ਸ਼ਰਮਨਾਕ ਗੱਲ ਹੈ ਵੀ ਉਹ ਸਾਡੇ ਸਰ ਹਰਮਨ ਪਿਆਰੇ ਸ਼ਹੀਦ ਭਗਤ ਸਿੰਘ ਦੇ ਇਨਕਲਾਬ ਜ਼ਿੰਦਾਬਾਦ ਦੇ ਨਾਰੇ ਦੀ ਵਰਤੋਂ ਕਰਦੇ ਨੇ ਤੇ ਇਹਨਾਂ ਜਿਹੜੇ ਗਿੱਦੜ ਨੇ ਇਹ ਜਿਹੜੇ ਪਾਣੀ ਜਿਹੜੇ ਲਗਾਤਾਰ ਜੋਕਾਂ ਦੀਆਂ ਸਰਕਾਰਾਂ ਨੇ ਜਿਹੜੇ ਲੋਕਾਂ ਦੀ ਜ਼ੁਬਾਨ ਬੰਦ ਕਰਨਾ ਅੱਜ ਚਾਹੁੰਦੇ ਨੇ ਉਹਨਾਂ ਨੇ ਜਿਹੜੀ ਐਫ ਆਈ ਆਰ ਦਰਜ ਕੀਤੀ ਹੈ ਉਹਦੇ ਤੁਸੀਂ ਪੜ ਕੇ ਦੇਖੋ ਚ ਲਿਖਿਆ ਕੀ ਹੈ ਐਫ ਆਈ ਆਰ ਦੇ ਵਿੱਚ ਇਹ ਲਿਖਿਆ ਗਿਆ ਹੈ ਭਈ ਇਹ ਜਿਹੜੇ ਪੱਤਰਕਾਰ ਨੇ ਜਾਂ ਆਰਟੀਆਈ ਐਕਟਿਵਿਸਟ ਨੇ ਇਹ ਦੋ ਫਿਰਕਿਆਂ ਨੂੰ ਆਪਸ ਦੇ ਵਿੱਚ ਲੜਾਉਣ ਲਈ ਗੁੰਮਰਾਹਕੁੰਨ ਸਮਗਰੀ ਹੈ ਉਸ ਸਮਗਰੀਏ ਪਖੰਡਾ ਜਿਹੜਾ ਉਹ ਕਰ ਰਹੇ ਨੇ ਝੂਠੀਆਂ ਗੱਲਾਂ ਲੋਕਾਂ ਵਿੱਚ ਲਾ ਕੇ ਜਾ ਰਹੇ ਨੇ ਅਸਲ ਵਿੱਚ ਹੋ ਕੀ ਰਿਹਾ ਅਸਲ ਵਿੱਚ ਪਿਛਲੇ 4 ਸਾਲ ਤੋਂ ਮਸ਼ਹੂਰੀਆਂ ਦੀ ਸਰਕਾਰ ਜਿਹੜੀ 800 ਕਰੋੜ ਰੁਪਏ ਤੋਂ ਵੱਧ ਖਰਚ ਚੁੱਕੀ ਹੈ ਅੱਜ ਉਹਨੂੰ ਇਹ ਪੱਤਰਕਾਰ ਨੰਗਾ ਕਰ ਰਹੇ ਨੇ ਅੱਜ ਉਹਨੂੰ ਇਹ ਸਵਾਲ ਕਰ ਰਹੇ ਨੇ ਜਦੋਂ ਸਰਕਾਰ ਗੁੰਮਰਾਹ ਕਰਦੀ ਹੈ ਵੀ ਅਸੀਂ 20000 ਰੁਪਏ ਏਕੜ ਦੇ ਹਿਸਾਬ ਨਾਲ ਹਰ ਪੀੜਿਤ ਪਿੰਡਾਂ ਦੇ ਵਿੱਚ ਮੁਆਵਜ਼ਾ ਦੇ ਨਾ ਮੁਰੇ ਪਖੰਡ ਕਰਦੀ ਆ ਵੀ ਹਾਂ ਮੈਨੂੰ ਵੀ ਮੈਂ ਵੀ ਹੜ ਵਾਲੇ ਪਿੰਡਾਂ ਵਿੱਚੋਂ ਆਈ ਆ ਉਦੋਂ ਇਹ ਮਨਿੰਦਰਜੀਤ ਨੇ ਉਹਨਾਂ ਦਾ ਪਰਦਾ ਫਾਸ਼ ਕੀਤਾ ਜਦੋਂ ਸਰਕਾਰ ਜਿੱਥੇ ਕਿਤੇ ਵੀ ਲੋਕਾਂ ਤੇ ਡੰਡਾ ਖੜਦੇ ਨੇ ਸਰਕਾਰ ਨੂੰ ਸਮੱਸਿਆ ਇਹ ਤੋਂ ਐ ਵੀ ਸਾਲ ਰਹਿ ਗਿਆ ਸੱਤਾ ਵਿੱਚ ਸਵਾਲ ਕਰਨ ਵਾਲੇ ਬਥੇਰੇ ਇਹ ਜੇ ਲੋਕ ਨੇ ਜਿਹੜੇ ਪਿਛਲੇ 7-4 ਸਾਲਾਂ ਚ ਅਸੀਂ ਟਕਾਲੇ ਜਿਨ੍ਹਾਂ ਦੀ ਜ਼ੁਬਾਨ ਬੰਦ ਕਰਤੀ ਰਿਸ਼ਵਤਾਂ ਦੇਤੀਆਂ ਪਰ ਹੁਣ ਜਿਹੜੇ ਹਜੇ ਵੀ ਨਹੀਂ ਡਰੇ ਆਉਂਦੇ ਇੱਕ ਸਾਲ ਦੇ ਲਈ ਸاسی ਸੱਤਾ ਵਿੱਚ ਆਉਂ ਪੰਜੀ ਸਾਲੀ ਹੋਰ ਆਈਏ ਤਾਂ ਇਹਨਾਂ ਦੀ ਜ਼ੁਬਾਨ ਬੰਦ ਕਰਨ ਦੇ ਲਈ ਅਜੇ ਪਰਚੇ ਦਿੱਤੇ ਜਾ ਰਹੇ ਨੇ ਪਰ ਇਹ ਸਰਕਾਰ ਨੂੰ ਵਹਿਮ ਹੈ ਇਹ ਲੋਕਾਂ ਨੇ ਬਾਰ ਬਾਰ ਕੱਢਿਆ ਵੀ ਨਾ ਅਸੀਂ ਡਰੇ ਚੁੱਕਿਆ ਨਹੀਂ ਡਰਾਂਗੇ ਦੀ ਜਿਹੜੀ ਆਜ਼ਾਦੀ ਬੋਲਣ ਦੀ ਆਜ਼ਾਦੀ ਉੱਤੇ ਹਮਲਾ ਕਿਸੇ ਤਰ੍ਹਾਂ ਬਰਦਾਸ਼ਤ ਨਹੀਂ ਕਰਾਂਗੇ ਤੇ ਇਹਨਾਂ ਦੇ ਆਪਦੇ ਸ਼ਬਦਾਂ ਦੇ ਵਿੱਚ ਸਰਕਾਰ ਨੂੰ ਸਵਾਲ ਕਰਨਾ ਕਿਸੇ ਤਰ੍ਹਾਂ ਦਾ ਕੋਈ ਗੁਨਾਹ ਨਹੀਂ ਹੋ ਸਕਦਾ ਇਹ ਐਫ ਆਈ ਆਰ ਰੱਦ ਕਰਾਵਾਂਗੇ ਕੱਲੀ ਐਫ ਆਈ ਆਰ ਤੇ ਯੂ ਟਰਨ ਨਹੀਂ ਮਾਰਾਂਗੇ ਸਰਕਾਰ ਦੀ ਯੂ ਟਰਨ ਇਹ ਲੋਗ ਔਰ ਵਾਲੇ ਸਮੜੇ ਚ ਮਰਵਾਉਣਗੇ ਜਿਵੇਂ ਪਿਛਲੀਆਂ ਸਰਕਾਰਾਂ ਦੀਆਂ ਵੀ ਵਜਦੀਆਂ ਆਈਆਂ ਨੇ ਜਿਹੜੇ ਇੱਥੇ ਆ ਕੇ ਬੋਲਦੇ ਆ ਵੀ ਅਸੀਂ ਤੁਹਾਡੇ ਨਾਲ ਖੜੇ ਹਾਂ ਉਹਨਾਂ ਦੀਆਂ ਸਰਕਾਰਾਂ ਵੀ ਇਹੀ ਕੁਸ਼ ਕਰਦੀਆਂ ਨੇ ਅਸੀਂ ਤਾਂ ਪੰਜਾਬ ਦੇ ਲੋਕਾਂ ਦਾ ਉਹੀ ਨਾਰਾ ਦਵਾਂਗੇ ਚਿੱਟੇ ਬਗਲੇ ਨੀਲੇ ਮੋ ਇਹ ਵੀ ਚੋਰ ਤੇ ਉਹ ਵੀ ਚੋਰ ਧੰਨਵਾਦ ਸਤ ਜੀ